ਵਾਹਿਗੁਰੂ ਜੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਡੰਡੌਤ ਬੰਦਨ ਅਨੇਕ ਵਾਰ ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਚਬਰ ਤਖਤ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਦੇ ਵਿੱਚ ਜਿਤਨੇ ਵੀ ਸ਼ਰੀਰ ਜੁੜ ਮਿਲ ਕੇ ਬੈਠੇ ਹਾਂ, ਆਓ ਗੁਰੂ ਪਿਆਰ ਵਾਲਿਓ, ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪਾਵਨ ਜੀਵਨ ਬਿਰਤਾਂਤ ਜੋ ਕਿ ਪਿੱਛੇ ਆਪ ਜੀ ਨੇ ਇਤਿਹਾਸ ਸਰਵਣ ਕੀਤਾ ਹੈ, ਉਸੇ ਲੜੀ ਨਾਲ ਜੁੜਨਾ ਕਰਦੇ ਹਾਂ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪੋ ਆਪਣੀਆਂ ਹਾਜ਼ਰੀਆਂ ਸਤਿਗੁਰਾਂ ਦੇ ਚਰਨਾਂ ਵਿੱਚ ਲਗਵਾਉਣਾ ਕਰੀਏ। ਗੱਜ ਵੱਜ ਕੇ ਕਲਗੀਧਰ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ ਜੀ।
ਇੱਕੋ ਵਾਰੀ ਕਹਿਣ ਤੇ ਸਾਰੇ ਸਤਿਗੁਰਾਂ ਅੱਗੇ ਹੱਥ ਜੋੜ ਕਰਕੇ, ਸੀਸ ਝੁਕਾ ਕਰਕੇ, ਅਦਬ ਸਤਕਾਰ ਸਹਿਤ ਫਤਿਹ ਬੁਲਾਉਣਾ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਰਹਿਮਤ ਹੋਈ ਹੈ, ਜੁੜ ਮਿਲ ਕੇ ਬਹਿਣ ਦਾ ਸਮਾਂ ਸਾਨੂੰ ਪ੍ਰਾਪਤ ਹੋਇਆ ਹੈ। ਪਿਛਲੇ ਦਿਨੀ ਆਪ ਜੀਆਂ ਨੇ ਇਤਿਹਾਸ ਸਰਵਣ ਕੀਤਾ ਸੀ ਸਤਿਗੁਰਾਂ ਦਾ ਕਿ ਕਿਸ ਤਰੀਕੇ ਦੇ ਨਾਲ ਸੱਚੇ ਪਾਤਸ਼ਾਹ ਜੀ ਇਸ ਜਗਤ ਵਿੱਚ ਆਈਆਂ ਹੋਈਆਂ ਰੂਹਾਂ ਦਾ ਕਲਿਆਣ ਕਰਦੇ ਐ, ਕਿਸ ਤਰੀਕੇ ਦੇ ਨਾਲ ਤਾਰਨਾ ਕਰਦੇ ਐ। ਤਰ੍ਹਾਂ ਤਰ੍ਹਾਂ ਦੇ ਕੌਤਕ ਮੇਰੇ ਪਾਤਸ਼ਾਹ ਮੇਰੇ ਸਾਹਿਬ ਜੀ ਰਚਾਉਂਦੇ ਐ। ਕਦੇ ਦਲਗੀਰੀ ਧਾਰਨ ਦਾ, ਕਦੇ ਦੁਨੀਆ ਦੇ ਕਲਿਆਣ ਵਾਸਤੇ ਪਿਆਰਿਓ ਪਿਓ ਦੀਆਂ ਝਿੜਕਾਂ ਵੀ ਖਾਧੀਆਂ ਨੇ ਤੇ ਲੋਕਾਂ ਤੋਂ ਆਪਣੇ ਆਪ ਤੇ ਬੜੀਆਂ ਟਿੱਪਣੀਆਂ ਵੀ ਕਰਵਾਈਆਂ ਸਾਡੇ ਬਾਬੇ ਨਾਨਕ ਨੇ। ਅੱਜ ਦਾ ਜੋ ਪ੍ਰਸੰਗ ਹੈ, ਪਿਛਲੇ ਦਿਨੀ ਆਪ ਜੀਆਂ ਨੇ ਸਰਵਣ ਕੀਤਾ ਸੀ ਵੀ ਸਤਿਗੁਰੂ ਸੱਚੇ ਪਾਤਸ਼ਾਹ ਗੌਰਾਂ ਦੇ ਵਿੱਚ ਬਹਿੰਦੇ ਆ ਜਾ ਕੇ ਸਹੁਰਾ ਮੂਲਾ ਚਾਉਣਾ ਖੱਤਰੀ ਜੀ ਬੜੇ ਤਰ੍ਹਾਂ ਦੇ ਯਤਨ ਕਰਦੇ ਐ, ਨਵਾਬ ਦੌਲਤ ਖਾਂ ਦੇ ਪਾਸ ਜਾਂਦੇ ਐ, ਫਿਰ ਸ਼ਾਮੇ ਪੰਡਤ ਨੂੰ ਲੈ ਕੇ ਆਉਂਦੇ ਐ, ਮੁੱਲਾ ਨੂੰ ਲੈ ਕੇ ਆਉਂਦੇ ਐ, ਉਹ ਸਾਰੇ ਗਿਆਨ ਪ੍ਰਾਪਤੀ ਕਰਕੇ ਨਿਹਾਲ ਹੁੰਦੇ ਐ। ਉਸ ਤੋਂ ਬਾਅਦ ਦੁਬਾਰਾ ਫਿਰ ਮੁੱਲਾ ਜਾ ਕੇ ਹੈ ਜਿਹੜਾ ਮੂਲਾ ਚਾਉਣਾ ਦੀਆਂ ਦੇ ਨਾਲ ਜਾ ਕੇ ਨਵਾਬ ਦੌਲਤ ਖਾਨ ਨੂੰ ਸਾਰੀ ਵਾਰਤਾ ਦੱਸਦਾ ਹੈ। ਫਿਰ ਨਵਾਬ ਬੁਲਾਉਣਾ ਕਰਦਾ ਹੈ ਸੱਚੇ ਪਾਤਸ਼ਾਹ ਜੀਆਂ ਨੂੰ। ਫਿਰ ਮਸੀਤ ਦਾ ਜੋ ਹੈ ਸਾਰਾ ਉਹ ਪਰਿਕਰਮ ਹੁੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਘਰ ਆ ਜਾਂਦੇ ਹੈ। ਫਿਰ ਇਤਿਹਾਸ ਲਿਖਦਾ, ਕਹਿੰਦੇ ਇਧਰੋਂ ਕਦੇ ਤਾਂ ਸਤਿਗੁਰੂ ਆ ਕਰਕੇ ਘਰ ਦੇ ਵਿੱਚ ਰਹਿਣ ਲੱਗ ਪੈਂਦੇ ਐ, ਕਦੇ ਕਦੇ ਉਸੇ ਤਰੀਕੇ ਦੇ ਨਾਲ ਕਦੇ ਸਾਧੂਆਂ ਕੋਲ ਚਲੇ ਜਾਣਾ, ਕਦੇ ਇਕਾਂਤ ਦੇ ਵਿੱਚ ਬਾਹਰ ਉਜਾੜ ਵਿੱਚ ਬਹਿ ਜਾਣਾ ਜਾ ਕੇ।
ਕਦੇ ਗੌਰਾਂ ਦੇ ਵਿੱਚ, ਮੜੀਆਂ ਦੇ ਵਿੱਚ ਬਹਿ ਜਾਣਾ, ਕਈ ਕਈ ਦਿਨ ਬੈਠੇ ਰਹਿਣਾ। ਤੇ ਹੁਣ ਇਧਰੋਂ ਮਾਤਾ ਸੁਲੱਖਣੀ ਜੀ, ਇਹਨਾਂ ਦੇ ਮਾਤਾ ਪਿਤਾ, ਮਾਤਾ ਚੰਦੋ ਰਾਣੀ, ਪਿਤਾ ਮੂਲਾ ਜੀ, ਉਹ ਆਏ। ਆ ਕਰਕੇ ਸਾਰੀ ਵਾਰਤਾ ਮਾਤਾ ਸੁਲੱਖਣੀ ਜੀਆਂ ਨੇ ਦੱਸੀ ਵੀ ਇਦਾਂ ਕਰਕੇ ਆ ਕੁਝ ਵਾਪਰਿਆ। ਗੌਰਾਂ ਦੇ ਵਿੱਚ, ਮੜੀਆਂ ਦੇ ਵਿੱਚ ਵੀ ਬੈਠੇ ਆਪਣੀ ਮਾਤਾ ਨੂੰ ਦੱਸਦੇ ਐ। ਤੇ ਇੱਥੇ ਕਹਿੰਦੇ ਇੱਕ ਫੈਸਲਾ ਲਿਆ ਜਾਂਦਾ ਹੈ। ਚੇਤਾ ਰੱਖਿਓ ਗੁਰਮੁਖੋ, ਸਤਿਗੁਰਾਂ ਦੇ ਘਰ ਹੁਣ ਪਹਿਲਾਂ ਸ਼੍ਰੀ ਚੰਦ ਜੀ ਆਏ ਸੀ, ਉਸ ਤੋਂ ਬਾਅਦ ਲਖਮੀ ਦਾਸ ਜੀ, ਉਹਨਾਂ ਦਾ ਵੀ ਪ੍ਰਕਾਸ਼ ਹੋ ਚੁੱਕਿਆ ਸੀ। ਤੇ ਇੱਥੇ ਮਾਤਾ ਚੰਦੋ ਰਾਣੀ, ਮਾਤਾ ਸੁਲੱਖਣੀ ਜੀਆਂ ਦੇ ਮਾਤਾ ਤੇ ਪਿਤਾ ਜੀ ਫੈਸਲਾ ਲੈਂਦੇ ਆ, ਕਹਿੰਦੇ ਅਸੀਂ ਤੁਹਾਨੂੰ ਆਪਣੇ ਨਾਲ ਲੈ ਕੇ ਜਾਵਾਂਗੇ। ਇਸ ਤਰੀਕੇ ਦੇ ਨਾਲ ਕਹਿੰਦੇ ਗੁਜ਼ਰ ਬਸਰ ਬੜਾ ਔਖਾ ਹੈ। ਮਾਤਾ ਚੰਦੋ ਰਾਣੀ ਕਹਿੰਦੀ ਹੈ ਮੇਰੀ ਧੀ ਇੱਥੇ ਸੌਖੀ ਨਹੀਂ। ਅੱਜ ਫੈਸਲਾ ਲਿਆ ਜਾਂਦਾ ਹੈ, ਕਹਿੰਦੇ ਤੁਹਾਨੂੰ ਅਸੀਂ ਲੈ ਕੇ ਚਲੇ ਜਾਣਾ ਹੈ, ਇੱਥੇ ਬੜਾ ਔਖਾ ਹੈ ਇਸ ਤਰੀਕੇ ਦੇ ਨਾਲ ਗੁਜ਼ਰ ਬਸਰ ਕਰਨਾ। ਮਾਤਾ ਚੰਦੋ ਰਾਣੀ ਜੀ, ਪਿਤਾ ਮੂਲਾ ਖੱਤਰੀ ਜੀ, ਉਹ ਕਹਿੰਦੇ ਤਿਆਰੇ ਕਰਦੇ ਆ, ਕਹਿੰਦੇ ਚਲੋ ਚੱਲੀਏ। ਬੇਬੇ ਨਾਨਕੀ ਜੀ ਆ ਕਰਕੇ ਨਾ ਬੇਨਤੀ ਕਰਦੇ ਆ, ਕਹਿੰਦੇ ਜੇ ਤੁਸੀਂ ਇਹ ਫੈਸਲਾ ਲੈ ਹੀ ਲਿਆ ਨਾ, ਤਾਂ ਮੇਰੀ ਇੱਕ ਬੇਨਤੀ ਹੈ ਵੀ ਮੇਰੇ ਵੀਰ ਦਾ ਵੱਡਾ ਸਾਹਿਬਜ਼ਾਦਾ ਸ਼੍ਰੀ ਚੰਦ, ਉਹ ਤੁਸੀਂ ਮੈਨੂੰ ਦੇ ਕੇ ਜਾਓ। ਕਿਉਂਕਿ ਗੁਰਮੁਖੋ ਬੇਬੇ ਨਾਨਕੀ ਜੀਆਂ ਦੇ ਪਾਸ, ਭਾਈਆ ਜੈ ਰਾਮ ਜੀਆਂ ਦੇ ਪਾਸ ਕੋਈ ਔਲਾਦ ਨਹੀਂ ਸੀ, ਸੰਤਾਨ ਬੱਚਾ ਨਹੀਂ ਸੀ। ਤੇ ਫਿਰ ਬੇਬੇ ਨਾਨਕੀ ਜੀ ਇਹ ਬੇਨਤੀ ਕਰਦੇ, ਕਹਿੰਦੇ ਉਹ ਮੈਨੂੰ ਵੱਡਾ ਜਿਹੜਾ ਸ਼੍ਰੀ ਚੰਦ ਹੈ ਉਹ ਮੈਨੂੰ ਦੇ ਜਾਓ, ਲਖਮੀ ਦਾਸ ਤੇ ਮਾਤਾ ਸੁਲੱਖਣੀ ਨੂੰ ਤੁਸੀਂ ਲੈ ਕੇ ਜਾਣਾ ਹੈ, ਮੇਰੀ ਭਰਜਾਈ ਸੁਲੱਖਣੀ ਨੂੰ ਤੁਸੀਂ ਲੈ ਕੇ ਜਾਣਾ ਹੈ, ਉਹ ਤੁਸੀਂ ਲਿਜਾ ਸਕਦੇ ਹੋ, ਜਿਵੇਂ ਤੁਸੀਂ ਫੈਸਲਾ ਲਿਆ। ਪਹਿਲਾਂ ਤਾਂ ਕਹਿੰਦੇ ਇੱਥੇ ਕਿਸੇ ਚੀਜ਼ ਦੀ ਘਾਟ ਨਹੀਂ, ਸਾਰਾ ਕੁਛ ਹੈ ਸਾਡੇ ਘਰੇ, ਪਰ ਫਿਰ ਵੀ ਜੇ ਤੁਹਾਡਾ ਫੈਸਲਾ ਹੈ, ਤੁਹਾਡੀ ਧੀ ਹੈ, ਜੇ ਤੁਹਾਡਾ ਫੈਸਲਾ ਹੈ ਕਹਿੰਦੇ ਤਾਂ ਵੀ ਸਾਨੂੰ ਕੋਈ ਗੱਲ ਨਹੀਂ। ਫਿਰ ਇੱਥੇ ਇਤਿਹਾਸ ਲਿਖਦਾ, ਕਹਿੰਦੇ ਸ਼੍ਰੀ ਚੰਦ ਬੇਬੇ ਨਾਨਕੀ ਜੀਆਂ ਦੇ ਪਾਸ ਰਹਿੰਦੇ ਆ।
ਤੇ ਮਾਤਾ ਸੁਲੱਖਣੀ ਜੀ ਨੂੰ ਲੈ ਕੇ ਜਾਣ ਦਾ ਫੈਸਲਾ ਹੋ ਜਾਂਦਾ ਹੈ। ਇਤਨੇ ਨੂੰ ਗੁਰੂ ਸਾਹਿਬ ਜੀ ਆ ਜਾਂਦੇ ਹੈ ਘਰ ਦੇ ਵਿੱਚ। ਜਦੋਂ ਆਏ ਨਾ, ਮਾਤਾ ਚੰਦੋ ਰਾਣੀ ਨੇ ਵੇਖਿਆ ਤੇ ਬੜੇ ਫਿੱਕੇ ਬੋਲ ਬੋਲੇ, ਕਹਿੰਦੀ ਇਸ ਕਰਕੇ ਹੀ ਤੂੰ ਵਿਆਹ ਕਰਵਾਇਆ ਸੀ ਸਾਡੀ ਧੀ ਨਾਲ, ਆ ਦੋ ਬੱਚੇ ਐ, ਪਰਿਵਾਰ ਵਧਾਇਆ ਹੈ, ਤੇ ਇਹਦੀ ਜ਼ਿੰਮੇਵਾਰੀ ਵੀ ਤਾਂ ਹੋਣੀ ਚਾਹੀਦੀ ਹੈ ਨਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਉੱਥੇ ਫਿਰ ਆ ਸ਼ਬਦ ਉਚਾਰਦੇ ਐ ਮਾਰੂ ਰਾਗ ਦੇ ਵਿੱਚ 989 ਅੰਗ ਦੇ ਉੱਤੇ। ਮਾਰੂ ਮਹੱਲਾ ਪਹਿਲਾ। ਮਿਲ ਮਾਤ ਪਿਤਾ ਪਿੰਡ ਕਮਾਇਆ। ਕਹਿੰਦੇ ਮਾਤਾ ਤੇ ਪਿਤਾ ਤੋਂ ਮਿਲ ਕੇ ਕਹਿੰਦੇ ਆ ਸਰੀਰ ਦੀ ਪ੍ਰਾਪਤੀ ਹੋਈ। ਤਿਨ ਕਰਤੈ ਲੇਖ ਲਿਖਾਇਆ, ਉਸ ਪਰਮਾਤਮਾ ਨੇ ਕਹਿੰਦੇ ਲੇਖ ਲਿਖਿਆ, ਉਹਦੇ ਆਖੇ ਅਨੁਸਾਰ ਕਹਿੰਦੇ ਵਿਧ ਬਣੀ, ਉਹਦੇ ਲੇਖੇ ਅਨੁਸਾਰ ਕਹਿੰਦੇ ਵਿਧ ਬਣੀ ਹੈ, ਮਾਤਾ ਪਿਤਾ ਤੋਂ ਮਿਲ ਕੇ ਇੱਕ ਸਰੀਰ ਪੈਦਾ ਹੋਇਆ ਹੈ। ਲਿਖ ਦਾਤ ਜੋਤ ਵਡਿਆਈ। ਉਹ ਕੀਤਾ ਕਿਉਂ ਸੀ ਕਿ ਜਾ ਭਾਈ ਜਾ ਕਰਕੇ ਤੂੰ ਜਗਤ ਦੇ ਵਿੱਚ ਸੱਚੀ ਵਡਿਆਈ ਨਾਲ ਜੁੜਨਾ ਕਰ। ਮਿਲ ਮਾਇਆ ਸੁਰਤ ਗਵਾਈ। ਪਰ ਕਹਿੰਦੇ ਹੋਇਆ ਕੀ, ਆਇਆ ਸੀ ਜਗਤ ਵਿੱਚ ਨਾਮ ਜਪਣ ਵਾਸਤੇ, ਬੰਦਗੀ ਕਰਨ ਵਾਸਤੇ, ਪਰ ਕਹਿੰਦੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਉਹ ਲਿਵ ਛੁੜਕ ਗਈ। ਕਹਿੰਦੇ ਮਿਲ ਮਾਇਆ ਸੁਰਤ ਗਵਾਈ, ਮਾਇਆ ਨੂੰ ਮਿਲ ਕਰਕੇ ਕਹਿੰਦੇ ਉਹ ਸੁਰਤੀ ਸੀ ਜਿਹੜੀ, ਉਹ ਸੋਚ ਸੀ, ਉਹਨੂੰ ਭੁੱਲ ਗਿਆ। ਮੂਰਖ ਮਨ ਕਾਹੇ ਕਰ ਸਹਿਮਾਣਾ, ਐ ਮੇਰੇ ਮੂਰਖ ਮਨ, ਮਾਨ ਕਹਿੰਦੇ ਕਿਹੜੀ ਗੱਲ ਦਾ। ਉੱਠ ਚੱਲਣਾ ਖਸਮੈ ਭਾਣਾ, ਚਲੇ ਜਾਣਾ ਇਸ ਜਹਾਨ ਨੂੰ ਛੱਡ ਕਰਕੇ, ਬੈਠੇ ਨਹੀਂ ਰਹਿਣਾ। ਇਹ ਰਹਾਉ ਦੀ ਪੰਕਤੀ ਹੈ। ਰਹਾਉ ਦੀ ਜਿਹੜੀ ਪੰਕਤੀ ਹੁੰਦੀ ਹੈ ਉਹ ਸਾਰੇ ਸ਼ਬਦ ਦਾ ਨਿਚੋੜ ਹੁੰਦੀ ਹੈ।
ਮੁੱਖ ਬੰਦ ਹੁੰਦਾ ਹੈ ਰਹਾਉ। ਸਾਰਾ ਸ਼ਬਦ ਹੈ ਜੋ ਇਸੇ ਵਿਚਾਰ ਦੇ ਆਲੇ ਦੁਆਲੇ ਪਰਿਕਰਮਾ ਕਰਦਾ ਹੁੰਦਾ ਹੈ, ਜਿਹੜਾ ਇਹ ਰਹਾਉ ਦਾ ਬੰਦ ਹੁੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਮੂਰਖ ਮਨ ਕਾਹੇ ਕਰ ਸਹਿਮਾਣਾ, ਉਠ ਚੱਲਣਾ ਖਸਮੈ ਭਾਣਾ। ਉਹ ਭਾਈ ਉਸ ਖਸਮ ਦਾ ਭਾਣਾ ਹੈ, ਉੱਠ ਕੇ ਚਲੇ ਜਾਣਾ ਇੱਕ ਦਿਨ, ਐਵੇਂ ਕਾਹਦਾ ਮਾਣ ਕਰਦਾ ਫਿਰਦਾ ਹੈ। ਰਹਾਉ ਤਜ ਸਾਦ ਸਹਿਜ ਸੁਖ ਹੋਈ। ਭਾਈ ਆ ਸਾਦ ਨੇ ਜਿਹੜੇ ਸਵਾਦ ਤਰ੍ਹਾਂ ਤਰ੍ਹਾਂ ਦੇ ਭੋਗ ਵਿਲਾਸ ਨੇ, ਕਹਿੰਦੇ ਜਿਹੜੇ ਇਹਨਾਂ ਨੂੰ ਤਜਣਾ ਪੈਣਾ, ਭਾਵ ਇਹਨਾਂ ਨੂੰ ਛੱਡਣਾ ਪੈਣਾ। ਤਜ ਸਾਦ ਸਹਿਜ ਸੁਖ ਹੋਈ, ਫਿਰ ਉਹ ਸੁਖ ਸਹਿਜ ਦੀ ਪ੍ਰਾਪਤੀ ਹੋਏਗੀ। ਘਰ ਛੱਡਣੇ ਰਹਿ ਨਾ ਕੋਈ। ਆ ਜਿਹੜਾ ਘਰ ਬਣਾਇਆ ਹੋਇਆ ਜਹਾਨ ਰੂਪੀ, ਇਹਨੂੰ ਛੱਡਣਾ ਪੈਣਾ। ਕਹਿੰਦੇ ਕਿਸੇ ਨੇ ਨਹੀਂ ਇੱਥੇ ਰਹਿ ਜਾਣਾ। ਕਿਛ ਖਾਜੈ ਕਿਛ ਧਰ ਜਾਈਐ। ਕਹਿੰਦੇ ਕੁਝ ਤਾਂ ਖਾ ਲੈਂਦਾ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ, ਕਮਾ ਖਾ ਤੇ ਹੰਢਾ ਲੈਂਦਾ ਹੈ, ਤੇ ਕੁਝ ਇੱਥੇ ਕਹਿੰਦੇ ਸੋਚਦਾ ਵੀ ਮੈਂ ਸਾਂਭ ਕੇ ਰੱਖ ਜਾਵਾਂ, ਪਰ ਕਹਿੰਦੇ ਉਹਦਾ ਫਾਇਦਾ ਤਾਂ ਕੋਈ ਨਹੀਂ ਨਾ। ਅੱਗੇ ਕਹਿੰਦੇ ਐ ਕਿਛ ਖਾਜੈ ਕਿਛ ਧਰ ਜਾਈਐ, ਜੇ ਬਾਹੁੜ ਦੁਨੀਆ ਆਈਐ। ਇੱਥੇ ਧਰ ਕੇ ਜਾਣ ਦਾ ਤਾਂ ਕਹਿੰਦੇ ਤਾਂ ਮਤਲਬ ਹੈ ਨਾ ਜੇ ਮੁੜ ਕੇ ਆਉਣਾ ਹੋਵੇ, ਪਤਾ ਹੈ ਵੀ ਮੈਂ ਹੁਣ ਭਾਵ ਮੰਨ ਲਓ ਆਪਾਂ ਘਰ ਦੇ ਵਿੱਚ ਕਿਤੇ ਜਾਣਾ ਹੈ, ਬਾਹਰ ਜਾਣਾ ਹੈ 2 ਘੰਟਿਆਂ ਲਈ ਜਾਂ ਸ਼ਾਮੀ ਵਾਪਸ ਆਵਾਂਗੇ, ਤੇ ਮਾਈਆਂ ਕੀ ਕਰਦੀਆਂ ਨੇ ਕਈ ਵਾਰ ਜਦੋਂ ਪਤਾ ਵੀ ਹਨੇਰਾ ਹੋ ਜਾਣਾ ਹੈ, ਦਿਨੇ ਹੀ ਆਪਣਾ ਜਾਣ ਤੋਂ ਪਹਿਲਾਂ ਕਈ ਸਿਆਣੀ ਮਾਈ ਨੇ ਕੀ ਕਰਨਾ, ਉਹ ਕਹਿੰਦੀ ਵੀ ਮੈਂ ਆਟਾ ਹੁਣੇ ਗੁੰਨ ਕੇ ਰੱਖ ਜਾਂਦੀ ਹਾਂ, ਫਿਰ ਆ ਕੇ ਟਾਈਮ ਨਹੀਂ ਲੱਗਣਾ, ਦਬਾ ਦਬਾ ਕੇ ਪ੍ਰਸ਼ਾਦਾ ਪਕਾ ਕੇ ਤੇ ਦੇ ਦਿਆਂਗੇ, ਖਵਾ ਦਿਆਂਗੇ ਰੋਟੀ ਘਰ ਦੇ ਮੈਂਬਰਾਂ ਨੂੰ। ਹੁਣ ਉਹ ਪਤਾ ਹੈ ਵੀ ਮੁੜ ਕੇ ਆਉਣਾ ਹੈ ਘਰ ਦੇ ਵਿੱਚ, ਤੇ ਇੰਤਜ਼ਾਮ ਕਰਕੇ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਇਸ ਤਰੀਕੇ ਨਾਲ ਪਤਾ ਥੋੜ੍ਹੀ ਹੈ ਵੀ ਦੁਨੀਆ ਤੇ ਆਉਣਾ ਹੈ, ਜਿਹੜੇ ਤੂੰ ਇੰਤਜ਼ਾਮ ਕਰਕੇ ਜਾ ਰਹੇ ਹੈ, ਸਾਂਭ ਸਾਂਭ ਕੇ ਰੱਖ ਰਹੇ ਹੈ। ਕਹਿੰਦੇ ਸਜ ਕਾਇਆ ਪਟ ਹੰਢਾਏ, ਆਪਣੇ ਸਰੀਰ ਦੇ ਉੱਤੇ, ਕਾਇਆ ਕਹਿੰਦੇ ਆ ਸਰੀਰ ਨੂੰ, ਆਪਣੇ ਸਰੀਰ ਦੇ ਉੱਤੇ ਪਟ ਕਹਿੰਦੇ ਆ ਕੱਪੜਿਆਂ ਨੂੰ, ਰੇਸ਼ਮੀ ਕੱਪੜੇ ਹੁੰਦੇ ਆ ਜਿਹੜੇ, ਆਪਣੇ ਸਰੀਰ ਦੇ ਉੱਤੇ ਕਹਿੰਦੇ ਤਰ੍ਹਾਂ ਤਰ੍ਹਾਂ ਦੇ ਹਾਰ ਪਹਿਨਦਾ ਹੈ, ਤਰ੍ਹਾਂ ਤਰ੍ਹਾਂ ਦੇ ਰੇਸ਼ਮੀ ਕੱਪੜੇ ਪਹਿਨਦਾ ਹੈ। ਫਰਮਾਇਸ਼ ਬਹੁਤ ਚਲਾਏ, ਹੁਕਮ ਵੀ ਕਹਿੰਦੇ ਚਲਾਉਂਦਾ ਹੈ, ਫਰਮਾਇਸ਼ਾਂ ਵੀ ਬੜੀਆਂ ਚਲਾਉਂਦਾ ਹੈ ਆਪਣੀਆਂ। ਅੱਗੇ ਕੀ ਕਹਿੰਦੇ ਆ? ਘਰ ਸੇਜ ਸੁਖਾਲੀ ਸੋਵੈ। ਸੇਜ ਕਹਿੰਦੇ ਆ ਬਿਸਤਰੇ ਨੂੰ ਜਿਹਦੇ ਤੇ ਆਪਾਂ ਪੈਂਦੇ ਆ, ਤੇ ਕਹਿੰਦੇ ਉਹ ਸੇਜ ਨੂੰ ਵੀ ਬੜਾ ਸੌਖਾ ਪੋਲਾ ਕਰਕੇ ਆਪਾਂ ਕਹਿੰਦੇ ਆ ਵੀ ਨੀਂਦ ਬੜੀ ਵਧੀਆ ਆਵੇ, ਇਹੋ ਜਿਹਾ ਬਿਸਤਰਾ ਹੋਣਾ ਚਾਹੀਦਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਮਨੁੱਖ ਹੈ ਜਿਹੜਾ ਆਪਣੇ ਸੌਣ ਵਾਸਤੇ ਵੀ, ਆਪਣੇ ਆਰਾਮ ਵਾਸਤੇ ਵੀ ਕਹਿੰਦੇ ਬੜੀਆਂ ਸੁਖਾਲੀਆਂ ਸੇਜਾਂ ਉੱਤੇ ਸੌਂਦਾ ਹੈ। ਹੱਥੀ ਪਾਉਂਦੀ ਕਾਹੇ ਰੋਵੈ, ਫਿਰ ਪਰ ਕਹਿੰਦੇ ਜਦੋਂ ਜਮਾਂ ਦੇ ਹੱਥੀਂ ਚੜ੍ਹਦਾ ਹੈ ਉਦੋਂ ਕਾਹਤੋਂ ਰੋਂਦਾ ਹੈ? ਫਿਰ ਕਹਿੰਦੇ ਅੱਗੇ ਕਹਿੰਦੇ ਘਰ ਘੁੰਮਣ ਬਾਣੀ ਭਾਈ। ਘੁੰਮਣ ਬਾਣੀ ਕਹਿੰਦੇ ਆ ਜਿਹੜੇ ਘਰ, ਦੌਲਤ, ਜਾਇਦਾਦ, ਇਹ ਸਾਰਾ ਕੁਛ ਹੈ ਨਾ, ਮਟੀਰੀਅਲਿਜ਼ਮ ਹੈ ਜਿਹੜਾ। ਘੁੰਮਣ ਬਾਣੀ ਦਾ ਮਤਲਬ ਹੁੰਦਾ ਵੀ ਘੁੰਮਣ ਘੇਰੀਆਂ। ਕਹਿੰਦੇ ਦਰਿਆ ਦੇ ਵਿੱਚ ਜਿਵੇਂ ਇੱਕ ਘੁੰਮਣ ਘੇਰੀ ਬਣਦੀ ਹੈ ਨਾ, ਇੱਥੇ ਪਾਣੀ ਘੁੰਮਦਾ ਹੁੰਦਾ ਸੀ, ਕਹਿੰਦੇ ਹੁੰਦੇ ਸੀ ਉੱਥੇ ਨਾ ਜਾਇਓ, ਉਹ ਕਹਿੰਦੇ ਖਿੱਚ ਲੈਂਦਾ ਅੰਦਰ। ਤੇ ਇਸ ਤਰੀਕੇ ਦੇ ਨਾਲ ਗੁਰੂ ਸਾਹਿਬ ਉਦਾਹਰਣ ਦੇ ਰਹੇ ਆ, ਕਹਿੰਦੇ ਘਰ ਘੁੰਮਣ ਵਾਣੀ ਭਾਈ, ਆ ਜਿਹੜਾ ਘਰ ਮਟੀਰੀਅਲਿਜ਼ਮ ਸਾਰਾ ਸਾਡੇ ਆਲੇ ਦੁਆਲੇ ਹੈ, ਇਹ ਉਸ ਘੁੰਮਣ ਘੇਰੀ ਵਾਂਗੂ ਹੈ ਜਿਹਨੇ ਸਾਨੂੰ ਅੰਦਰ ਖਿੱਚਿਆ ਹੋਇਆ ਹੈ। ਅੱਗੇ ਸਤਿਗੁਰੂ ਕਹਿੰਦੇ ਆ ਪਾਪ ਪੱਥਰ ਤਰਨ ਨਾ ਜਾਈ, ਪਾਪਾਂ ਦੇ ਪੱਥਰ ਬਣਾ ਕੇ ਦੇਖੋ। ਹੁਣ ਕਿਹਾ ਤਾਂ ਇਹ ਗਿਆ ਵੀ ਸਮੁੰਦਰ ਦੇ ਵਿੱਚ ਜਿੱਥੇ ਪਾਣੀ ਘੁੰਮਦਾ ਜਾਂ ਨਦੀ ਨਹਿਰ ਦੇ ਵਿੱਚ ਜਿੱਥੇ ਪਾਣੀ ਘੁੰਮਦਾ ਉੱਥੇ ਖਾਲੀ ਵੀ ਨਾ ਜਾਓ, ਪਰ ਕਹਿੰਦੇ ਮੂਰਖ ਬੰਦਾ ਇਹੋ ਜਿਹਾ ਇੱਕ, ਉਹ ਨਾਲ ਪੱਥਰ ਬੰਨ੍ਹ ਕੇ ਉਹ ਘੁੰਮਣ ਘੇਰੀ ਦੇ ਵਿੱਚ ਜਾ ਰਿਹਾ ਤੇ ਆਪਣੇ ਮਰਨ ਦਾ ਇੰਤਜ਼ਾਮ ਹੀ ਕਰ ਰਿਹਾ। ਇਸੇ ਤਰੀਕੇ ਦੇ ਨਾਲ ਕਹਿੰਦੇ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਤਾਂ ਉਸ ਮਟੀਰੀਅਲਿਜ਼ਮ ਦੇ ਵਿੱਚ ਫਸ ਰਿਹਾ ਹੈ, ਪਰ ਫਿਰ ਵੀ ਤਰ੍ਹਾਂ ਤਰ੍ਹਾਂ ਦੇ ਆਪਣੇ ਦਿਮਾਗ ਦੇ ਵਿੱਚ, ਆਪਣੇ ਮਾਈਂਡ ਦੇ ਵਿੱਚ, ਆਪਣੇ ਹਿਰਦੇ ਦੇ ਵਿੱਚ ਵਿਚਾਰ ਲੈ ਕੇ ਉਹ ਕਾਮ ਪ੍ਰਤੀ ਹੋਵੇ, ਕ੍ਰੋਧ ਪ੍ਰਤੀ ਹੋਵੇ, ਲੋਭ ਪ੍ਰਤੀ ਹੋਵੇ, ਅਹੰਕਾਰ ਪ੍ਰਤੀ ਹੋਵੇ, ਕਹਿੰਦੇ ਉਹ ਪੱਥਰ ਬੰਨ੍ਹ ਕੇ ਆਪਣੀ ਮੱਤ ਦੇ ਨਾਲ ਇਸ ਮਟੀਰੀਅਲਿਜ਼ਮ ਦੇ ਵਿੱਚ ਫਸ ਜਾਂਦਾ। ਭਉ ਬੇੜਾ ਜੀਉ ਚੜਾਊ, ਜੇ ਤਰਨਾ ਹੈ ਉਹਦਾ ਤਰੀਕਾ ਦੱਸਦੇ ਆ ਅੱਗੇ ਫਿਰ। ਕਹਿੰਦੇ ਜੇ ਇਸ ਦਰਿਆ ਤੋਂ, ਭਵ ਸਾਗਰ ਤੋਂ ਤਰਨਾ ਹੈ, ਉਹਦਾ ਤਰੀਕਾ ਕੀ ਹੈ? ਭਉ ਬੇੜਾ ਜੀਉ ਚੜਾਊ, ਭਉ ਨੂੰ ਬੇੜਾ ਬਣਾ ਲੈ। ਬੇੜਾ ਕਹਿੰਦੇ ਆ ਜਹਾਜ਼ ਨੂੰ।
ਕਿਸ਼ਤੀ ਨੂੰ, ਬੇੜੇ ਨੂੰ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ। ਤੇ ਉਹ ਕਹਿੰਦੇ ਭਉ ਨੂੰ ਬੇੜਾ ਬਣਾ, ਸਤਿਗੁਰਾਂ ਦੇ ਡਰ ਨੂੰ ਬੇੜਾ ਬਣਾ ਲੈ ਤੇ ਜੀਉ ਚੜਾਊ, ਆਪਣਾ ਮਨ ਆਪਣਾ ਜੀ ਕਹਿੰਦੇ ਉਹਦੇ ਵਿੱਚ ਉਹਦਾ ਸਵਾਰ ਬਣਾ, ਉਹਦੇ ਵਿੱਚ ਚੜਾ ਲੈ। ਤੇ ਕਹਿੰਦੇ ਕਹੋ ਨਾਨਕ ਦੇਵੈ ਕਾਹੂ, ਪਰ ਇਹ ਸੱਚਾ ਗਿਆਨ ਹੈ ਜਿਹੜਾ ਉਹ ਅਕਾਲ ਪੁਰਖ ਬਖਸ਼ਦਾ ਕਿਸੇ ਕਿਸੇ ਨੂੰ ਹੈ। ਨਾਨਕ ਦਾਸ ਇਹ ਕਹਿੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਫਿਰ ਇਹ ਸ਼ਬਦ ਉੱਥੇ ਉਚਾਰਿਆ। ਸੁਣਿਆ ਮਾਤਾ ਚੰਦੋ ਰਾਣੀ, ਪਿਤਾ ਮੂਲਾ ਚੌਣਾ ਖੱਤਰੀ ਜੀਆਂ ਨੇ ਇੱਕ ਵਾਰੀ ਹੈਰਾਨਗੀ ਜ਼ਰੂਰ ਹੋਈ, ਪਰ ਫਿਰ ਉਸੇ ਤਰੀਕੇ ਦੇ ਨਾਲ ਫਿਰ ਉਹ ਹੀ ਸੋਚ ਹੈ ਜਿਹੜੀ ਉਹਨਾਂ ਦੀ ਬਣ ਜਾਂਦੀ ਹੈ, ਮਨ ਹੈ ਜਿਹੜਾ ਉੱਥੇ ਹੀ ਦੁਬਾਰਾ ਫਿਰ ਆ ਜਾਂਦਾ ਹੈ, ਕਿਉਂਕਿ ਅਸਰ ਥੋੜਾ ਜਿਹਾ ਚਿਰ ਰਿਹਾ, ਫਿਰ ਉਵੇਂ ਹੀ ਹੋ ਗਿਆ। ਮਾਫ ਕਰਨਾ, ਅੱਜ ਕੱਲ੍ਹ ਸਾਡਾ ਵੀ ਇਹੀ ਹਾਲ ਹੈ। ਮਾਫੀ ਮੰਗ ਕੇ ਬੇਨਤੀ ਕਰ ਰਿਹਾ, ਸਾਡਾ ਵੀ ਅੱਜ ਇਹੀ ਹਾਲ ਹੈ। ਕੁਝ ਸਮਾਂ, ਜਿੰਨਾ ਕੁ ਸਮਾਂ ਸਤਿਗੁਰਾਂ ਦੇ ਸਨਮੁਖ ਹਾਂ, ਬੜੇ ਗੁਰਮੁਖ ਬਣ ਕੇ ਬਹਿੰਦੇ ਹਾਂ, ਅੱਖਾਂ ਵੀ ਬੰਦ ਕਰ ਲਵਾਂਗੇ, ਇੱਦਾਂ ਚੌਂਕੜਾ ਵੀ ਮਾਰ ਲਵਾਂਗੇ ਵੀ ਮੇਰੇ ਵਰਗਾ ਗੁਰਮੁਖ ਤਾਂ ਕੋਈ ਹੈ ਹੀ ਨਹੀਂ। ਪਰ ਜਦੋਂ ਇੱਥੋਂ ਬਾਹਰ ਗਏ, ਬਸ ਉਹੀ ਕੁਝ ਫੇਰ, ਉਹ ਫਲਾਣਾ ਕੀ ਕਰਦਾ ਹੈ, ਉਹ ਫਲਾਣੇ ਦੀ ਧੀ, ਉਹ ਫਲਾਣੇ ਦਾ ਪੁੱਤਰ। ਮਾਫ ਕਰਨਾ ਗੁਰੂ ਪਿਆਰਿਓ, ਜਦੋਂ ਕੰਧ ਦੇ ਉੱਤੋਂ ਐਦਾਂ ਹੋ ਕੇ ਝਾਤੀਆਂ ਮਾਰਦੇ ਆ ਨਾ, ਕਈ ਵਾਰ ਉਹ ਜੇ ਥੱਲੋਂ ਜਿਹੜਾ ਕੁਛ ਲਾਇਆ ਜੇ ਥਿੜਕ ਜਾਵੇ, ਲੱਤ ਆਪਣੀ ਟੁੱਟਦੀ ਏ ਪਹਿਲਾਂ। ਐਵੇਂ ਨਹੀਂ ਇਹਨਾਂ ਚੀਜ਼ਾਂ ਦੇ ਵਿੱਚ ਪੈਣਾ ਚਾਹੀਦਾ। ਜਿਹੋ ਜੇ ਅੰਦਰੋਂ ਆ ਉਹੋ ਜੇ ਬਾਹਰੋਂ ਹੋ ਕੇ ਰਹੀਏ। ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚਿਆ, ਇਹੋ ਜੇ ਨਾ ਬਣੀਏ। ਰਹੋ ਵਿਚਾਰ। ਥੋੜਾ ਜਿਹਾ ਸਮਾਂ ਅਸਰ ਰਹਿੰਦਾ ਹੈ, ਫਿਰ ਉਹੋ ਜਿਹਾ ਮਨ ਬਣ ਜਾਂਦਾ ਹੈ। ਲੈ ਕੇ ਚਲੇ ਜਾਂਦੇ ਹੈ ਮਾਤਾ ਸੁਲੱਖਣੀ ਜੀਆਂ ਨੂੰ। ਇੱਥੇ ਇਤਿਹਾਸ ਲਿਖਦਾ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਦੁਬਾਰਾ ਚਲੇ ਜਾਂਦੇ ਆ, ਗੌਰਾਂ ਦੇ ਵਿੱਚ ਬੈਠ ਕਰਕੇ ਉੱਥੇ ਭਗਤੀ ਦੇ ਵਿੱਚ ਲੀਨ ਹੋ ਜਾਂਦੇ ਹੈ। ਤੇ ਬੇਬੇ ਨਾਨਕੀ ਜੀ ਸ਼੍ਰੀ ਚੰਦ ਜੀਆਂ ਨੂੰ ਉੱਥੇ ਰੱਖਦੇ ਹੈ, ਜੋ ਹਲੇ ਛੋਟੀ ਉਮਰੇ ਨੇ। ਤੇ ਅੱਗੇ ਫਿਰ ਇਤਿਹਾਸ ਹੈ ਜੋ ਇਹ ਸਾਰਾ ਪਤਾ ਲੱਗਦਾ ਹੈ। ਤਲਵੰਡੀ ਵਿਖੇ ਪਿਤਾ ਮਹਿਤਾ ਕਲਿਆਣ ਦਾਸ ਜੀਆਂ ਨੂੰ ਵੀ ਨਾਨਕ ਨੇ ਮੋਦੀਖਾਨੇ ਦਾ ਕੰਮ ਛੱਡ ਦਿੱਤਾ ਹੈ, ਵੇਈ ਨਦੀ ਦੇ ਵਿੱਚ ਰਿਹਾ ਹੈ। ਉਹ ਸਾਰਾ ਪਤਾ ਲੱਗਿਆ ਨਾ ਜਦੋਂ, ਤੇ ਮਨ ਬੜਾ ਪਰੇਸ਼ਾਨ ਹੋਇਆ। ਹੁਣ ਮਨ ਪਰੇਸ਼ਾਨ ਬੜਾ ਹੈ, ਪਰ ਆਪ ਨਹੀਂ ਜਾਂਦੇ। ਕਹਿੰਦੇ ਜੇ ਮੈਂ ਗਿਆ ਫਿਰ ਮੈਂ ਪਤਾ ਨਹੀਂ ਕੀ ਕਰ ਦੇਣਾ। ਇਤਨਾ ਕ੍ਰੋਧ ਗੁੱਸਾ ਚੜਿਆ ਹੋਇਆ ਪਿਤਾ ਕਲਿਆਣ ਦਾਸ ਜੀਆਂ ਨੂੰ। ਫੈਸਲਾ ਲਿਆ, ਕਹਿੰਦੇ ਹੁਣ ਇੱਥੇ ਮਰਦਾਨੇ ਨੂੰ ਭੇਜ ਕੇ ਖਬਰ ਮੰਗਾਈ ਜਾਵੇ।
ਤੇ ਮਰਦਾਨਾ ਜੀ ਨੂੰ ਬੁਲਾਇਆ ਨਗਰ ਦੇ ਵਿੱਚੋਂ ਤੇ ਆਖਣਾ ਕੀਤਾ, ਮਰਦਾਨਿਆਂ ਜਾ, ਜਾ ਕੇ ਖਬਰ ਲੈ ਕੇ ਆ, ਸੁਣਿਆ ਹੈ ਨਾਨਕ ਨੇ ਮੋਦੀ ਖਾਨਾ ਛੱਡ ਦਿੱਤਾ ਹੈ ਤੇ ਇਹ ਵੀ ਸੁਣਨ ਨੂੰ ਮਿਲਿਆ ਵੀ ਪਰਿਵਾਰ ਛੱਡ ਕੇ ਚਲੇ ਗਏ ਤੇ ਹੁਣ ਅੱਗੇ ਦਾ ਸਾਰਾ ਤੂੰ ਇਹ ਸੱਚ ਹੈ ਕਿ ਝੂਠ ਹੈ, ਇਹ ਸਾਰਾ ਤੂੰ ਪਤਾ ਕਰਕੇ ਆਉਣਾ ਹੈ, ਆ ਕੇ ਦੱਸੀ, ਫਿਰ ਕੋਈ ਨਾ ਕੋਈ ਹੱਲ ਕਰਦੇ ਆ। ਫਿਰ ਅੱਗੇ ਦਾ ਜੋ ਇਤਿਹਾਸ ਹੈ ਭਾਈ ਮਰਦਾਨਾ ਜੀਆਂ ਦਾ, ਸਤਿਗੁਰਾਂ ਨੂੰ ਆ ਕੇ ਮਿਲਣਾ, ਉਹ ਆਪਾਂ ਕੱਲ ਰੋਜ਼ ਸਰਵਣ ਕਰਾਂਗੇ। ਸਮਾਂ ਅਰਦਾਸ ਬੇਨਤੀ ਦਾ ਹੋ ਚੁੱਕਿਆ ਹੈ। ਸੋ ਬੇਨਤੀ ਹੈ ਸੰਗਤਾਂ ਨੂੰ ਕਿ ਇਸੇ ਤਰੀਕੇ ਦੇ ਨਾਲ ਹਰ ਰੋਜ਼ ਵਿਚਾਰਾਂ ਸਤਿਗੁਰਾਂ ਦੇ ਇਤਿਹਾਸ ਦੀਆਂ ਸਾਂਝ ਪਾਇਆ ਕਰਾਂਗੇ। ਸੋ ਪਹੁੰਚ ਕਰਕੇ ਭਾਈ ਲਾਹੇ ਲੈਣ ਦਾ ਯਤਨ ਕਰਨਾ ਹੈ। ਆਓ ਹੁਣ ਸ਼ਲੋਕ ਵਿੱਚ ਬੋਲਣਾ, ਉਸ ਤੋਂ ਬਾਅਦ ਅਰਦਾਸ ਬੇਨਤੀ, ਸਤਿਗੁਰਾਂ ਦੇ ਪਾਵਨ ਹੁਕਮ ਸਰਵਣ ਕਰਾਂਗੇ। ਫਿਰ ਸਤਿਨਾਮ ਵਾਹਿਗੁਰੂ ਕਰਦੇ ਹਾਂ। ਘਰੋਂ ਘਰੀ ਚਾਲੇ ਪਾਉਣੇ ਜੀ। ਬੋਲਦੇ ਹਾਂ ਪਾਸੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ ਜੀ। ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ, ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।